ਅੱਜ ਮੱਝਾਂ ਦੀ ਪੂਰੀ ਸੇਵਾ ਹੋ ਰਹੀ ਆ। ਇੰਦਰਵੀਰ ਐਨ ਪੂਰੇ ਵਧੀਆ ਤਰੀਕੇ ਨਾਲ ਮੱਝਾਂ ਨੂੰ ਨਵ੍ਹਾਉਂਦਾ ਪਿਆ ਆ। ਪਹਿਲਾਂ ਇੰਦਰਵੀਰ ਨੇ ਆਹ ਸਕੂਟਰੀਆਂ ਧੋਤੀਆਂ, ਮੋਟਰਸਾਈਕਲ ਧੋਤਾ, ਹੁਣ ਮੱਝਾਂ ਨੂੰ ਧੋਂਦਾ ਪਿਆ ਆ, ਨਲਾਉਂਦਾ ਪਿਆ ਮੱਝਾਂ ਨੂੰ। ਪੂਰੀ ਸੇਵਾ। ਫੇਰ ਕਹਿੰਦਾ ਉਸ ਤੋਂ ਬਾਅਦ ਗਾਂ ਨੂੰ ਵੀ ਨਲਾਉਣਾ ਆ। ਉਹ ਛੋਟਾ ਉੱਦਾਂ ਹੀ ਬੈਠਾ ਦੇਖੀ ਜਾਂਦਾ, ਕੀ ਕਰਾਂ, ਕਿੱਦਾਂ ਹੱਥ ਵਟਾਵਾਂ ਕਿ ਨਾ ਵਟਾਵਾਂ। ਚੱਕ ਦੇ ਕੰਮ ਇੰਦਰਵੀਰ, ਚੱਕ ਦੇ, ਚੱਕ ਦੇ।
ਕੈਂਦੂ ਕਾਦੇ ਇਹ ਆ ਹਿਲਦੀ ਆ ਟਿਕੀ ਦਾ ਪਈ ਰਾਮ ਨਾਲ।
ਯਾਰ, ਪੈਪ ਨਹੀਂ ਪੂਰਾ।
ਮੈਂ ਕਿਹੜਾ ਪੈਪ ਨਹੀਂ ਪੂਰਾ।
ਕਰਦਾ ਪਿਆ ਪੂਰੀ ਰੀਝ ਨਾਲ ਕੰਮ ਇੰਦਰਵੀਰ।